ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਹਾਂ। ਤੇ ਲੋ ਜੀ, ਦੁਪਹਿਰ ਦਾ ਟਾਈਮ ਆ ਤੇ ਬੱਚੇ ਬੱਚੇ ਆ ਗਏ ਨੇ ਜੀ ਸਕੂਲ ਤੋਂ। ਮਨਿੰਦਰ ਪਿਆ, ਥੱਕ ਗਿਆ। ਪਹਿਲਾ ਦਿਨ ਸੀ ਅੱਜ ਇਹਨਾਂ ਦਾ ਸਕੂਲ ਦੇ ਵਿੱਚ। ਕਿੱਦਾਂ ਦਾ ਰਿਹਾ ਪੁੱਤ ਪਹਿਲਾ ਦਿਨ?
ਵਧੀਆ।
ਗਰਮੀ ਕਿੰਨੀ ਕੁ ਸੀ?
ਹੈ ਨਹੀਂ ਸੀ, ਏਸੀ ਲੱਗੇ ਹੋਏ ਜੀ।
ਏਸੀ ਕਰਕੇ ਗਰਮੀ ਘੱਟ ਲੱਗੀ ਆ। ਅਸੀਂ ਵੀ ਹੁਣ ਏਸੀ ਲਗਾਇਆ ਹੋਇਆ, ਏਸੀ ਲਗਾ ਕੇ ਬੈਠੇ ਨੇ ਬੱਚੇ। ਤੇ ਮੈਂ ਕਰਦੀ ਜੀ ਸਲਵਾਰ ਦੀ ਕਟਿੰਗ। ਮੈਂ ਕਿਹਾ ਚੱਲ ਸਲਵਾਰ ਦੀ ਕਟਿੰਗ ਕਰ ਲੈਣੀ ਆ। ਤੇ ਬਾਕੀ ਜੀ ਅੱਜ ਗਰਮੀ ਬਹੁਤ ਜ਼ਿਆਦਾ ਆ, ਕਿਉਂਕਿ ਲੁਧਿਆਣੇ ਵਾਲੇ ਪਾਸੇ ਬਾਰਿਸ਼ ਹੁੰਦੀ ਆ, ਉਹਦੇ ਕਰਕੇ ਗਰਮੈਸ਼ ਹੋਈ ਪਈ ਆ ਸਾਰੀ ਤੇ ਗਰਮੀ ਬਹੁਤ ਜ਼ਿਆਦਾ ਆ। ਮਤਲਬ ਕਿ ਜਦੋਂ ਆਪਾਂ ਬਾਹਰੇ ਆਉਂਦੇ ਆ ਫੇਰ ਹੀ ਪਤਾ ਲੱਗਦਾ ਗਰਮੀ ਕਿੰਨੀ ਕੁ ਆ। ਤੇ ਦੇਖੋ ਜੀ, ਇੱਧਰ ਆਪਣੇ ਰੱਖ ਦਿੱਤੇ ਨੇ ਗਮਲੇ। ਆਪਣਾ ਨਿਊ ਕਮਰਾ ਤਿਆਰ ਹੋ ਗਿਆ, ਪੂਰਾ ਵਧੀਆ ਹੋਇਆ। ਤੇ ਇਹਦੀ ਮੈਂ ਵੀਡੀਓ ਸ਼ੇਅਰ ਨਹੀਂ ਕੀਤੀ ਤੁਹਾਡੇ ਨਾਲ। ਵੀਡੀਓ ਬਣਾਈ ਤਾਂ ਪਈ ਆ, ਪਰ ਮੈਨੂੰ ਪਾਉਣ ਦਾ ਟਾਈਮ ਨਹੀਂ ਲੱਗਿਆ।
ਪੌਦੇ 'ਚ ਪਾਣੀ ਦਾ ਪਾ ਦੋ।
ਮੈਂ ਕਿਹਾ ਚੱਲ ਜਦੋਂ ਪੂਰਾ ਕਮਰਾ ਐਨ ਵਧੀਆ ਤਿਆਰ ਹੋ ਗਿਆ ਤੇ ਫੇਰ ਮੈਂ ਸਾਰੀ ਵੀਡੀਓ ਪਾਉਂਗੀ।
ਪੌਦੇ 'ਚ ਪਾਣੀ ਦਾ ਪਾ ਦੋ।
ਹਾਂ ਹਾਂ ਪੁੱਤ, ਪਾਤਾ ਸੀ, ਪਾ ਦੂੰਗੀ ਕੋਈ ਨਾ, ਸ਼ਾਮ ਨੂੰ ਪਾਉਂਗੀ।
ਉਧਰ।
ਤੇ ਲੋ ਜੀ, ਮੈਂ ਇੱਧਰਲੇ ਪਾਸੇ ਰੱਖ ਦਿੱਤੇ ਨੇ ਗਮਲੇ, ਤਿੰਨ ਗਮਲੇ ਇੱਧਰਲੇ ਪਾਸੇ ਆ ਗਏ ਨੇ ਤੇ ਬਾਕੀ ਗਮਲੇ ਮੇਰੇ ਉਸ ਸਾਈਡ ਨੇ, ਇਸ ਸਾਈਡ ਰੱਖ ਦਿੱਤੇ ਨੇ। ਤੇ ਅੰਦਰ ਤੁਹਾਨੂੰ ਦਿਖਾਉਂਦੇ ਆ। ਲੋ ਜੀ, ਇਹ ਹੈ ਮੇਰਾ ਕਮਰਾ। ਹਲੇ ਇਹ ਤੇ ਫਰਸ਼ ਲਗਾਉਣਾ ਰਹਿੰਦਾ। ਤੇ ਬਾਕੀ ਮੈਂ ਕਿਹਾ ਚੱਲ ਝਾੜੂ ਤੇ ਸੂਹਣੀ ਅੰਦਰ ਰੱਖ ਦਿੰਦੇ, ਨਵੀਂ ਰੱਖੀ ਲਈ ਸੀ ਮੈਨੇ ਇਹ। ਤੇ ਇੱਧਰ ਮੈਂ ਰੱਖ ਦਿੱਤਾ ਸੀ ਗੈਸ, ਕਿਉਂਕਿ ਅੰਦਰ ਤਾਂ ਹੁਣ ਰੋਟੀ ਬਣਾਈ ਨਹੀਂ ਜਾਂਦੀ, ਗਰਮੀ ਬਹੁਤ ਜ਼ਿਆਦਾ ਆ। ਗਰਮੀ ਨੇ ਤਾਂ ਬਾਟੀ ਕੱਢ ਰੱਖੇ ਨੇ ਪੂਰੇ ਤੇ ਕੰਮ ਕਰਨ ਨੂੰ ਜੀ ਵੀ ਨਹੀਂ ਕਰਦਾ। ਜਦੋਂ ਮੈਂ ਰੋਟੀ ਲਾਉਂਦੀ ਨਾ, ਸਾਰੀ ਮੈਂ ਪਸੀਨੇ ਨਾਲ ਜਮੀ ਭਰ ਜਾਂ ਭਿੱਜ ਜਾਂਦੀ ਆ। ਇੰਨੀ ਜ਼ਿਆਦਾ ਗਰਮੀ, ਐਦਾਂ ਲੱਗਦਾ ਜਿਵੇਂ ਮੈਂ ਹੁਣੀ ਨਹਾ ਕੇ ਆਈ ਆ। ਤੇ ਰਸੋਈ ਆਪਣੀ ਖਾਲੀ ਖਾਲੀ ਜਿਹੀ ਲੱਗਦੀ ਆ, ਕਿਉਂਕਿ ਗੈਸ ਸਿਲੰਡਰ ਬਾਹਰ ਹੀ ਰੱਖ ਲਿਆ। ਇੱਧਰ ਆਲੂ ਗੱਠਿਆਂ ਵਾਲੀ ਟੋਕਰੀ ਪਈ ਆ। ਸਿਮਰਨ, ਤੂੰ ਕੀ ਖਾਣਾ
ਡੋਕੇ।
ਹੈ?
ਡੋਕੇ।
ਡੋਕੇ ਖਾਣਾ? ਸਿਮਰਨ ਖਾਂਦਾ ਜੀ ਡੋਕੇ। ਚਲੋ ਜੀ, ਆ ਗਏ ਆਪਾਂ ਬਾਹਰ। ਗਰਮੀ ਨੇ ਤਾਂ ਬਸ ਹੀ ਕਰਵਾ ਰੱਖੀ ਆ। ਤੇ ਡਰੈਸ ਇੱਧਰ ਧੋ ਕੇ ਸੁੱਕਣੀਆਂ ਪਾਈਆਂ ਪਈਆਂ ਨੇ ਬੱਚਿਆਂ ਦੀਆਂ, ਕਿਉਂਕਿ ਕੱਲ੍ਹ ਨੂੰ ਫਿਰ ਸਕੂਲ ਲੱਗੂਗਾ। ਹੁਣ ਤਾਂ ਛੁੱਟੀਆਂ ਖਤਮ ਨੇ, ਬੱਚਿਆਂ ਸਕੂਲ ਡੇਲੀ ਲੱਗਿਆ ਕਰਨਗੇ। ਲੋ ਜੀ, ਆਪਾਂ ਆ ਗਏ ਅੰਦਰ। ਆਪਾਂ ਆ ਗਏ ਅੰਦਰ। ਗਰਮੀ ਬਹੁਤ ਜ਼ਿਆਦਾ ਆ ਬਾਹਰੇ, ਇੰਨੀ ਜ਼ਿਆਦਾ ਗਰਮੀ ਆ। ਮਾੜਾ ਜਿਹਾ ਬਾਹਰ ਨਿਕਲੀ ਸੀ, ਪਸੀਨਾ ਪਸੀਨਾ ਹੋ ਗਈ, ਇੰਨੀ ਜ਼ਿਆਦਾ ਗਰਮੀ ਪੈਂਦੀ ਆ।
ਤੇ ਹਲੇ ਆਪਣਾ ਅਚਾਰ ਪਾਉਣ ਵਾਲਾ ਪਿਆ, ਅੰਬ ਦਾ ਅਚਾਰ। ਮੇਰੀ ਸਲਾਹ ਹੈ ਕਿ ਮੈਂ ਪਾ ਲਵਾਂ। ਪਹਿਲਾਂ ਤਾਂ ਮੇਰੀ ਮੰਮੀ ਭੇਜ ਭੇਜ ਦਿੰਦੀ ਸੀ ਪੇਕੇ ਘਰ, ਤੇ ਹੁਣ ਵੀ ਮੇਰੀ ਮੰਮੀ ਕਹਿੰਦੀ ਸੀ ਵੀ ਤੁਹਾਨੂੰ ਮੈਂ ਚੱਲ ਅਚਾਰ ਵੀ ਉੱਥੇ ਭੇਜ ਦੂੰ। ਫਿਰ ਮੈਂ ਕਿਹਾ ਨਹੀਂ ਮੰਮੀ, ਮੈਂ ਐਤਕੀ ਆਪੇ ਹੀ ਪਾਵਾਂਗੀ ਆਪਣੇ ਹੱਥ ਨਾਲ। ਤੇ ਅਚਾਰ ਮਤਲਬ ਕਿ ਜ਼ਿਆਦਾ ਸਾਡੇ ਖਾਂਦੇ ਨਹੀਂ ਹੈਗੇ ਅੰਬ ਦਾ। ਮੈਂ ਚੱਲ ਆਏ ਗਏ ਨੂੰ ਧਰਿਆ ਜਾਂਦਾ, ਜਦੋਂ ਆਪਣਾ ਕੋਈ ਵੀ ਮਹਿਮਾਨ ਆਉਂਦਾ ਘਰੇ ਉਹਨੂੰ ਆਪਾਂ ਰੋਟੀ ਵਗੈਰਾ ਦਿੰਦੇ, ਉਦੋਂ ਅਚਾਰ ਧਰਿਆ ਜਾਂਦਾ। ਉੱਦਾਂ ਤਾਂ ਸਾਡੇ ਬੱਚਾ ਨਾ ਨਾ ਮੈਂ ਖਾਵਾਂ, ਨਾ ਸਰਦਾਰ ਜੀ ਖਾਣ, ਨਾ ਬੱਚੇ ਖਾਣ ਅੰਬ ਦਾ ਅਚਾਰ, ਕਿਉਂਕਿ ਗਰਮ ਹੁੰਦਾ ਇਹ। ਤੇ ਵੈਸੇ ਵੀ ਕਦੇ ਖਾਧਾ ਨਹੀਂ ਹੈਗਾ। ਮੇਰੀ ਮੰਮੀ ਨੇ ਪਿਛਲੀ ਵਾਰ ਭੇਜਿਆ ਸੀ ਅਚਾਰ, ਉਹ ਹਲੇ ਤੱਕ ਇਦਾਂ ਹੀ ਪਿਆ। ਕਿਲੋ ਅਚਾਰ ਐਂ ਪਿਆ, ਦੋ ਤਿੰਨ ਕਿਲੋ ਭੇਜਿਆ ਸੀ, ਕਿਲੋ ਪਿਆ ਉਹਦੇ ਵਿੱਚੋਂ, ਉਹ ਹਲੇ ਤੱਕ ਖਰਾਬ ਨਹੀਂ ਹੋਇਆ, ਉਹ ਵੀ ਇਦਾਂ ਹੀ ਪਿਆ। ਮੈਂ ਕਿਹਾ ਚੱਲ ਅੱਜ ਐਤਕੀ ਦੋ ਕਿਲੋ ਹੀ ਪਾਉਂਗੀ ਅਚਾਰ, ਜ਼ਿਆਦਾ ਨਹੀਂ ਪਾਉਂਦੀ ਹੈਗੀ ਅੰਬ ਦਾ। ਮੈਂ ਇਹੀ ਨਹੀਂ ਮੁੱਕਣਾ ਹੈਗਾ ਆਪਾਂ ਨੂੰ ਕਈ ਸਾਲ, ਤਿੰਨ ਚਾਰ ਸਾਲ ਆਪਣੇ ਆਰਾਮ ਨਾਲ ਲੰਘ ਜਾਣਗੇ ਦੋ ਕਿਲੋ ਦੇ ਅਚਾਰ ਨਾਲ। ਸਲਵਾਰ ਤੇ ਸਲਵਾਰ ਕੱਟਾਂਗੇ ਜੀ ਆਪਾਂ, ਬਿਲਕੁਲ ਹੌਲੀ ਸਲਵਾਰ ਪਾਉਣੀ ਹੈ, ਸਟੇਟ ਸਲਵਾਰ ਕਰਨੀ ਆ। ਚਲੋ ਜੀ, ਆਪਾਂ ਨੇ ਸਲਵਾਰ ਦੀ ਲੰਬਾਈ ਮਿਣ ਲਈ ਆ। ਸਲਵਾਰ ਕਰਨੀ ਆ ਆਪਾਂ ਨੇ ਸਾਢੇ ਤੇਤੀ ਤਿਆਰ ਤੇ ਸਾਢੇ ਤੀਹ ਦੀ ਕਟਿੰਗ ਹੋਊਗੀ। ਸਾਢੇ ਤੀਹ ਦੀ ਆਪਾਂ ਕਰਾਂਗੇ ਕਟਾਈ। ਲਓ ਜੀ, ਕਟਿੰਗ ਆਪਾਂ ਕਰ ਲੈਂਦੇ ਆ ਗੋਡੇ। ਕੈਂਚੀ ਕਿੱਥੇ ਗਈ ਪੁੱਤ? ਚੱਕੀ ਨਹੀਂ ਮੈਂ ਕੈਂਚੀ। ਕੱਟ ਲੈਂਦੇ ਆ ਇਹ ਗੋਡੇ। ਇਹਨਾਂ ਦਾ ਫੁੱਲ ਵਾਲਾ ਪਾਸਾ ਦੇਖਣਾ ਵੀ ਕਿਹੜੇ ਪਾਸੇ ਫੁੱਲ ਚੜ੍ਹਦੇ ਨੇ, ਉਹ ਪਾਸਾ ਫਿਰ ਆਪਾਂ ਨੇ ਉੱਪਰਲੇ ਪਾਸੇ ਰੱਖਣਾ। ਤੇ ਜਿਹੜੇ ਆਹ ਵਾਲੇ ਫੁੱਲ ਨੇ ਇਹਨੂੰ ਆਪਾਂ ਉੱਪਰਲੇ ਪਾਸੇ ਰੱਖਾਂਗੇ, ਜਿਹੜੇ ਗੁਲਾਬ ਦੇ ਉੱਪਰ। ਜੋ ਆਪਣੀ ਇਹ ਸਲਵਾਰ ਹੈ ਇਹ ਆਪਾਂ ਕਟਿੰਗ ਕਰਦੇ ਆ, ਤੇ ਇਹਦੇ ਜੋ ਆਪਣੇ ਕੁੰਦੇ ਨੇ, ਮਤਲਬ ਗੋਡੇ ਕੱਟਦੇ ਇਹਨਾਂ ਦੇ ਫੁੱਲ ਉੱਪਰਲੇ ਪਾਸੇ ਰੱਖੇ ਨੇ, ਮੂੰਹ ਗੁਲਾਬ ਦੇ ਜਿਹੜੇ ਆ ਫੁੱਲ ਨੇ ਉੱਪਰਲੇ ਪਾਸੇ ਰੱਖਣੇ ਆ। ਤੇ ਲਓ ਜੀ, ਗੋਡੇ ਆਪਾਂ ਕਟਿੰਗ ਕਰ ਲੈਂਦੇ ਆ। ਤੇ ਜਿਹੜੇ ਇਹਦੇ ਆਹ ਕੰਨੀ ਹੈ ਜੀ, ਸਾਰੀ ਕੱਪੜਾ ਵਿੱਚ ਨਹੀਂ ਰੱਖਣਾ ਹੈਗਾ ਇਹ ਕੱਪੜਾ, ਕਿਉਂਕਿ ਇਹ ਕੱਪੜਾ ਆਪਾਂ ਨੂੰ ਕੱਟਣਾ ਪਊਗਾ। ਜਦੋਂ ਆਪਾਂ ਓਵਰਲੌਕ ਕਰਾਉਂਦੇ ਆ ਉਦੋਂ ਇਹ ਕੱਪੜਾ ਫਿਰ ਵਿੱਚ ਸੈੱਟ ਨਹੀਂ ਆਉਂਦਾ ਹੈਗਾ, ਫਿਰ ਵੀ ਆਪਾਂ ਨੂੰ ਕੱਟਣਾ ਪੈਂਦਾ ਓਵਰਲੌਕ ਕਰਾਉਣ ਲੱਗੇ। ਜੋ ਵੀ ਮੇਰੀ ਭੈਣ ਓਵਰਲੌਕ ਕਰੂਗੀ ਉਹਨੂੰ ਕੱਟਣਾ ਪੈਂਦਾ। ਤੇ ਇਸ ਲਈ ਫਿਰ ਆਪਾਂ ਇਹ ਜਿਹੜਾ ਵਾਧੂ ਦੀ ਕੰਨੀ ਹੁੰਦੀ ਹੈ ਇਹ ਆਪਾਂ ਲਾਹ ਲੈਂਦੇ ਹਾਂ। ਇਹ ਗੱਲਾਂ ਦਾ ਧਿਆਨ ਜ਼ਰੂਰ ਰੱਖਿਆ ਕਰੋ ਵੀ ਜਦੋਂ ਵੀ ਆਪਾਂ ਸੂਟ ਕੱਟਦੇ ਹਾਂ ਉਹਦੀ ਕੰਨੀ ਚੌੜੀ ਹੁੰਦੀ ਹੈ, ਉਹਨੂੰ ਆਪਾਂ ਨੂੰ ਕੱਟਣ ਦਾ ਆਪਣਾ ਫਰਜ਼ ਆ, ਕਿਉਂ ਜੇ ਕਿਉਂਕਿ ਜੇ ਆਪਾਂ ਕੰਨੀ ਨਹੀਂ ਕੱਟਾਂਗੇ ਫਿਰ ਸਹੀ ਨਹੀਂ ਆਉਣੀ ਹੈਗੀ ਸਲਵਾਰ। ਲੋ ਜੀ, ਆਪਾਂ ਗੋਡੇ ਆਪਾਂ ਕਟਿੰਗ ਕਰ ਲਏ ਨੇ। ਇਹਨੂੰ ਆਪਾਂ ਮਿਣ ਲੈਣੇ ਕਿੰਨੀ ਆਪਾਂ ਮੂਹਰੀ ਰੱਖਣੀ ਆ ਤੇ ਕਿੰਨਾ ਤਿਆਰ ਕਰਨਾ ਆਪਾਂ ਨੇ। ਸਾਢੇ ਤੇਤੀ ਤਿਆਰ ਤੇ ਹੈਵੀ ਨਹੀਂ ਕਰਨੀ ਹੈਗੀ, ਬਿਲਕੁਲ ਸਟੇਟ ਸਲਵਾਰ ਕਰਨੀ ਆ, ਮਤਲਬ ਕਿ ਜ਼ਿਆਦਾ ਭਾਰੀ ਨਹੀਂ ਕਰਨੀ ਹੈਗੀ ਇਹ ਸਲਵਾਰ। ਤੇ ਆ ਆਪਾਂ ਨੇ ਇੰਨਾ ਕੱਪੜਾ ਆਪਾਂ ਨੇ ਲਾਹ ਦਿੱਤਾ ਵਿੱਚੋਂ, ਇਹ ਹੈਗਾ ਪੱਚੀ ਇੰਚ ਲੰਬਾਈ ਹੈ ਕੱਪੜੇ ਦੀ, ਆਪਾਂ ਨੇ ਲਾਹ ਦਿੱਤੀ ਹੈ। ਤੇ ਬਾਕੀ ਲਾਹ ਦਿੰਦੇ, ਕਟਿੰਗ ਕਰ ਦਿੰਦੇ ਇਹਦੀ, ਬਾਕੀ ਦੀ ਆਪਾਂ ਤਿਆਰ ਕਰ ਲਾਂਗੇ ਸਲਵਾਰ। ਲੋ ਜੀ, ਕਟਿੰਗ ਆਪਾਂ ਕਰ ਲਈ ਆ। ਤੇ ਜਿਹੜਾ ਆਹ ਕਾਣ ਹੈ ਇਹ ਵੀ ਕੱਢ ਦਾਂਗੇ ਥੋੜਾ ਜਿਹਾ। ਤੇ ਹੁਣ ਆਪਾਂ ਫਟਾਫਟ ਸਾਢੇ ਤੀਹ ਲੰਬਾਈ ਰੱਖਣੀ ਆ।
ਤੇ ਜਿਹੜੀ ਇਹ ਕੰਨੀ ਹੈ ਇਹ ਵੀ ਕੱਢਣੀ ਪਊਗੀ, ਕਿਉਂਕਿ ਇੱਕ ਪਾਸੇ ਫਿਰ ਕੰਨੀ ਘੱਟ ਚੌੜੀ ਹੈ, ਇੱਕ ਪਾਸੇ ਵੱਧ ਹੋ ਗਈ। ਤੇ ਕੰਨੀ ਵੀ ਆਪਾਂ ਕਟਿੰਗ ਕਰ ਲਈ ਹੈ। ਲਓ ਜੀ, ਆਪਣੇ ਗੋਡੇ ਜੋ ਗੋਡਿਆਂ ਦੀ ਚੌੜਾਈ ਹੈ ਛੇ ਇੰਚ ਹੈ, ਮੂਹਰੀ ਹੈਗੀ ਹੈ ਸਾਢੇ ਪੰਜ, ਸਾਢੇ ਤੇਤੀ ਆਪਾਂ ਨਿਸ਼ਾਨੀ ਲਾ ਲਈ ਆ। ਤੇ ਡੇਢ ਇੰਚ ਪਾਵਾਂਗੇ ਆਪਾਂ ਮਗਰੋਂ ਮੂਹਰੀ। ਇਦਾਂ ਹੀ ਦੂਜਾ ਆਪਾਂ ਨੇ ਕਟਿੰਗ ਕਰ ਦੇਣੀ ਹੈ। ਲਓ ਜੀ, ਆਪਾਂ ਨੇ ਨਿਸ਼ਾਨੀ ਲਗਾ ਲਈ ਹੈ ਰੇਵ ਰੇਵ ਇੰਚੀ ਟੇਪ ਨਾਲ। ਇਹਦੀ ਕਰ ਦਿੰਨੇ ਆਪਾਂ ਕਟਿੰਗ ਫਟਾਫਟ। ਤੇ ਆਸਣ ਇਹਦਾ ਆਪਾਂ ਹੁਣ ਵਿੱਚੋਂ ਕੱਢਦੇ ਹਾਂ। ਲਓ ਜੀ, ਆਸਣ ਦਸ ਇੰਚ ਆਸਣ ਰੱਖਣਾ ਆਪਾਂ ਨੇ। ਲਓ ਜੀ, ਦਸ ਇੰਚ ਆਪਾਂ ਰੱਖ ਲਾਂਗੇ ਆਸਣ। ਇਹ ਹੋ ਗਈ ਆਪਣੀ ਆਸਣ ਕੱਢ ਕੇ ਸਲਵਾਰ ਦੀ ਕਟਿੰਗ। ਜਿਹੜੀ ਆ ਸਾਈਡ ਤੋਂ ਨਿਕਲੀ ਆਪਣੀ ਰੇਵ ਲੀਰ ਸਲਵਾਰ ਵਿੱਚੋਂ ਹੀ, ਜੇ ਨਿਕਲੇ ਆਪਣੀ ਰੇਵ ਲੀਰ ਸਲਵਾਰ ਦੇ ਵਿੱਚੋਂ ਹੀ ਕਟਿੰਗ ਕਰਕੇ ਕੱਢ ਲਈ ਆ। ਤੇ ਇਹ ਹੋ ਗਈ ਆਪਣੀ ਸਲਵਾਰ ਦੀ ਕਟਾਈ, ਆ ਸਲਵਾਰ ਕੱਟ ਕੇ ਸਲਵਾਰ ਵਾਲੀ ਕਟਾਈ। ਲਓ ਜੀ, ਜਿਹੜਾ ਆ ਕੱਪੜਾ ਨਿਕਲਿਆ ਆਸਣ ਦਾ, ਇਹ ਲਾ ਲਾਂਗੇ ਆਪਾਂ ਮੋਰੀਆਂ ਨੀਚੇ, ਤੇ ਜਿਹੜਾ ਇਹ ਅਗਲੇ ਦਾ ਵਾਧੂ ਕੱਪੜਾ ਹੈ ਇਹ ਆਪਾਂ ਵਾਪਸ ਕਰ ਦੇਵਾਂਗੇ। ਲਓ ਜੀ, ਇਹ ਹੋ ਗਿਆ ਆਪਣੇ ਗੋਡੇ, ਇਹ ਹੋ ਗਿਆ। ਇਹਦੇ ਵਿੱਚੋਂ ਹੀ ਆਪਾਂ ਬੈਲਟ ਕੱਢਣੀ ਹੈ, ਸੌਰੀ ਬੈਲਟ ਨਹੀਂ ਸੀ ਕੱਢੀ, ਇਹਦੇ ਵਿੱਚੋਂ ਹੀ ਬੈਲਟ ਕੱਢਾਂਗੇ। ਤੇ ਲਓ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ ਹੋਈ ਤਾਂ ਚੈਨਲ ਨੂੰ ਲਾਈਕ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਉਮੀਦ ਕਰਦੀ ਹਾਂ ਅੱਜ ਦੀ ਵੀਡੀਓ ਤੁਹਾਨੂੰ ਪੂਰੀ ਵਧੀਆ ਲੱਗੀ ਹੋਊ ਤੇ ਲੈ ਕੇ ਆਵਾਂਗੇ ਕੱਲ੍ਹ ਇੱਕ ਹੋਰ ਵੀਡੀਓ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।